ਬੰਗਾਲ ਦੇ ਵਿੱਚ ਇੱਕ ਐਮਬੀਬੀਐਸ ਸਟੂਡੈਂਟ ਦੇ ਨਾਲ ਹੋਈ ਹੈ। ਅਸੀਂ ਉਸ ਭੈਣ ਦੇ ਲਈ, ਉਹਦੀ ਜਸਟਿਸ ਮੰਗਣ ਲਈ ਅੱਜ ਅਸੀਂ ਇੱਕ ਪ੍ਰੋਟੈਸਟ ਕਰ ਰਹੇ ਹਾਂ ਤੇ ਇੱਕ ਹੀ ਸੁਨੇਹਾ ਭਾਰਤ ਸਰਕਾਰ ਨੂੰ ਤੇ ਵੈਸਟ ਬੰਗਾਲ ਸਰਕਾਰ ਨੂੰ ਭੇਜ ਰਹੇ ਹਾਂ ਕਿ ਜਿਹੜੇ ਵੀ ਇਦਾਂ ਦੇ ਦਰਿੰਦੇ ਨੇ, ਜਿਹੜੇ ਧੀਆਂ ਭੈਣਾਂ ਦੀ ਇੱਜ਼ਤਾਂ ਨੂੰ ਲੁੱਟਦੇ ਨੇ ਤੇ ਆਪਣੀਆਂ ਧੀਆਂ ਭੈਣਾਂ ਨੂੰ ਆਪਣੀਆਂ ਧੀਆਂ ਭੈਣਾਂ ਸਮਝਦੇ ਤੇ ਦੂਸਰੀਆਂ ਧੀਆਂ ਭੈਣਾਂ ਨੂੰ ਉਹ ਆਪਣੀਆਂ ਭੈਣਾਂ ਨਹੀਂ ਸਮਝਦੇ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਕੱਲ ਵੀ ਇੱਕ ਰਕਸ਼ਾ ਬੰਧਨ ਦਾ ਤਿਉਹਾਰ ਆ ਰਿਹਾ, ਤੇ ਮੈਂ ਭਾਰਤ ਸਰਕਾਰ ਅੱਗੇ ਇੱਕ ਮੰਗ ਰੱਖਣੀ ਚਾਹੂੰਗਾ ਕਿ ਕੱਲ ਇੱਕ ਇਹੋ ਜਿਹਾ ਫੈਸਲਾ ਲੈ ਕੇ ਇੱਕ ਨਵਾਂ ਕਾਨੂੰਨ ਬਣਾਇਆ ਜਾਵੇ ਕਿ ਜਿਸ ਦੇ ਵਿੱਚ ਕਿ ਜਿਹੜਾ ਵੀ ਦਰਿੰਦਾ ਇਹੋ ਜਿਹੀ ਘਿਨਾਉਣੀ ਹਰਕਤ ਕਰੇ, ਜਿਹੜਾ ਵੀ ਰੇਪਿਸਟ ਹੋਵੇ, ਉਹਨੂੰ ਤੁਰੰਤ ਤੇ ਤੁਰੰਤ ਕੋਈ ਕੇਸ ਨਾ ਚੱਲੇ ਉਹਦੇ ਉੱਤੇ, ਕੋਈ ਕਾਰਵਾਈ ਨਾ ਹੋਵੇ, ਤੁਰੰਤ ਉਹਨੂੰ ਖੜਾ ਕੇ ਚੌਂਕ ਦੇ ਵਿੱਚ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤਾਂ ਕਿ ਅੱਗੇ ਤੋਂ ਇਹ ਭਾਰਤ ਦੇ ਵਿੱਚ ਇੱਕ ਸੁਨੇਹਾ ਪਹੁੰਚੇ ਕਿ ਕੋਈ ਵੀ ਸ਼ਖਸ ਇਹੋ ਜਿਹੀ ਦਰਿੰਦਗੀ ਕਿਸੇ ਵੀ ਧੀ ਭੈਣ ਦੇ ਨਾਲ ਕਰਨੀ ਨਾ ਚਾਹੇ।
आज का जो ये हमने यहाँ पर खड़े होके अ, इस कैंडल्स को अपने हाथों में लेकर अ, अपने दुख को प्रकट किया। पूरी कैलवरी सीएनआई चर्च परिवार ने इस कैलवरी सीएनआई चर्च चौक में इकट्ठे होकर हमने इस दुख को प्रकट किया है। हमारी नाराज़गी है हमारे अ, देश के इस अ, सारे सिस्टम से, खासकर हमारी जो सेंट्रल सरकार है, हम अ, उनसे भी इस समय दुखी हैं और हमारे दिल दुख से भरे हैं कि अब तक जिन स- अ, सब लोगों ने मिलकर उस अ, ड- अ, जवान बेटी को, जो एक डॉक्टर के रूप में हमारे देश की सेवा कर रही है और उस अ, उसी इंस्टीट्यूट के अंदर जहां वो घंटों घंटों अपनी ड्यूटी देती रही है, वहां पर उसके साथ बलात्कार हुआ और उसके बाद उसे बहुत बेरहमी से मारा गया। और आज हमारी पूरे प्रशासन से और सेंट्रल गवर्नमेंट से ये प्रार्थना है और ये हमारी निवेदन है कि उनके माता पिता को और इस पूरे भारत देश की हर एक बेटी को न्याय दिलाने के लिए उन सब अ, भाइयों को जिन्होंने ये दुष्कर्म किया, उन्हें सख्त से सख्त सज़ा दी जाए।
ਅੱਜ ਅਸੀਂ ਕਲਵਰੀ ਚਰਚ ਲੁਧਿਆਣਾ ਸੀਐਨਆਈ ਚੌਂਕ 'ਚ ਖੜੇ ਆ, ਪ੍ਰੋਟੈਸਟ ਕਰ ਰਹੇ ਆ ਉਸ ਬੇਟੀ ਵਾਸਤੇ, ਡਾਕਟਰ ਵਾਸਤੇ, ਜਿਹਨੂੰ ਬੜੀ ਬੇਰਹਿਮੀ ਨਾਲ ਉਹਦਾ ਕਤਲ ਕੀਤਾ ਗਿਆ ਤੇ ਉਹਦੀ ਬਲਾਤਕਾਰ ਕੀਤੀ ਗਿਆ। ਔਰ ਅਸੀਂ ਇੰਨੇ ਦੁਖੀ ਹਾਂ ਕਿ ਸਾਡੇ ਦੇਸ਼ ਦੀ ਸਰਕਾਰ, ਇਹ ਦੂਜਾ ਤੀਜਾ ਕਾਂਡ ਹੋ ਗਿਆ, ਈਵਨ ਕਿ ਉੱਤਰਾਖੰਡ ਦੇ ਵਿੱਚ ਵੀ ਇੱਕ ਸਟਾਫ ਨਰਸ ਨਾਲ ਬੜੀ ਬੇਰਹਿਮੀ ਦੇ ਅਹ, ਨਾਲ ਉਹਦਾ ਕਤਲ ਕੀਤਾ ਗਿਆ, ਉਹਦਾ ਨਾਲ ਬਲਾਤਕਾਰ ਕੀਤਾ ਗਿਆ, ਕਿ ਸਰਕਾਰਾਂ ਸੁੱਤੀਆਂ ਪਈਆਂ ਨੇ, ਸਿਰਫ ਆਪਸੀ ਭਾਈਚਾਰਾ ਖਰਾਬ ਕਰਨ ਤੇ ਲੱਗੀਆਂ ਹੋਈਆਂ ਨੇ। ਔਰ ਇਸ ਜਿੰਨੀਆਂ ਵੀ ਦੇਸ਼ ਦੀਆਂ ਬੇਟੀਆਂ ਨੇ, ਚਾਹੇ ਉਹ ਕਿਤੇ ਵੀ ਕੰਮ ਕਰਦੀਆਂ ਨੇ, ਉਹਨਾਂ ਦੀ ਸਿਕਿਉਰਿਟੀ ਹੋਣੀ ਬਹੁਤ ਜ਼ਰੂਰੀ ਆ। ਖਾਸ ਤੌਰ ਸਾਡੀ ਕਮਿਊਨਿਟੀ ਦੇ ਵਿੱਚ ਮੈਕਸਿਮਮ ਬੱਚੇ ਜਿਹੜੇ ਹੈਲਥ ਵਰਕਰਸ ਨੇ ਔਰ ਉਹ ਇਕੱਲੀਆਂ ਜਦੋਂ ਡਿਊਟੀਆਂ ਕਰਦੀਆਂ ਨੇ ਤੇ ਕਾਫੀ ਡਰ ਦਾ ਮਾਹੌਲ ਬਣਿਆ ਰਹਿੰਦਾ ਆ। ਈਵਨ ਕਿ ਅਸੀਂ ਲੁਧਿਆਣੇ 'ਚ ਖੜੇ ਆ, ਲੁਧਿਆਣੇ ਸਿਵਲ ਹਸਪੀਟਲ 'ਚ ਤੁਸੀਂ ਚਲੇ ਜਾਓ, ਉੱਥੇ ਤੁਸੀਂ ਜਾ ਕੇ ਦੇਖ ਲਓ, ਸੱਠ ਸੱਠ ਮਰੀਜ਼ ਇੱਕ ਇੱਕ ਸਟਾਫ, ਇੱਕ ਇੱਕ ਡਾਕਟਰ ਦੇਖਦੇ ਨੇ ਰਾਤ ਨੂੰ, ਨਾਈਟ ਡਿਊਟੀ ਦੀ ਗੱਲ ਕਰ ਰਹੇ ਹਾਂ, ਔਰ ਇਹਨਾਂ ਦੇ ਵਰਕਰ ਹੀ ਉੱਥੇ ਸ਼ਰਾਬਾਂ ਪੀ ਕੇ ਤੁਰੇ ਫਿਰਦੇ ਨੇ, ਕੋਈ ਸਿਕਿਉਰਿਟੀ ਨਹੀਂ ਹੈ। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਜਦੋਂ ਵੀ ਉਹ ਮੰਤਰੀ ਉੱਥੇ ਆਉਂਦੇ ਨੇ ਔਰ ਈਵਨ ਕਿ ਉੱਥੇ ਇੰਨੀ ਡੈਫੀਸ਼ੀਐਂਸੀ ਆ ਵਰਕਰਸ ਦੀ ਹੈ, ਨਰਸਿਸ ਦੀ, ਡਾਕਟਰਸ ਦੀ, ਬਾਕੀ ਵਰਕਰਸ ਦੀ, ਕੋ ਸਟਾਫ ਵਾਸਤੇ, ਔਰ ਉਹਨਾਂ ਨੂੰ ਉਹਨਾਂ ਵੱਲ ਕੋਈ ਨਹੀਂ ਦੇਖਦਾ। ਸਿਰਫ ਤੇ ਸਿਰਫ ਇਹ ਆਪਸ 'ਚ ਲੜੀ ਜਾਂਦੇ ਨੇ, ਕਦੀ ਕਿਸੇ ਮੰਤਰੀ ਨੂੰ ਅੰਦਰ ਕਰਦਾ, ਕਦੀ ਕਿਸੇ ਮੰਤਰੀ ਨੂੰ ਅੰਦਰ ਕਰਦਾ। ਔਰ ਮੈਂ ਬੇਨਤੀ ਕਰਦਾ ਭਾਰਤ ਦੀ ਸਰਕਾਰ ਨੂੰ ਕਿ ਇਸ ਗੱਲ ਬਾਰੇ ਸੋਚੇ ਔਰ ਆਪਣੀਆਂ ਬੇਟੀਆਂ, ਜਿਹੜੀਆਂ ਭਾਰਤ ਦੇਸ਼ ਦੀਆਂ ਬੇਟੀਆਂ ਨੇ, ਉਹ ਸੇਫ ਰਹਿਣ ਔਰ ਐਦਾਂ ਦੀ ਘਿਨਾਉਣੀ ਹਰਕਤ ਕਦੀ ਅੱਗੇ ਫਿਊਚਰ 'ਚ ਨਾ ਹੋਵੇ। Thank you.
ਜੀ, ਇੱਕ ਸਟਾਫ ਨਰਸ ਹੈ ਔਰ ਅ, ਮੈਂ ਇਹ ਚਾਹੁੰਦੀ ਹਾਂ ਕਿ ਦੇਖੋ, ਡਾਕਟਰ ਜਿਹੜੇ ਸੀ ਸਾਡੇ ਰਿਸਪੈਕਟਫੁਲ, ਅਗਰ ਅਸੀਂ ਡਾਕਟਰ ਨੂੰ ਰੱਬ ਦਾ ਦੂਸਰਾ ਨਾਮ ਦਿੰਦੇ ਹਾਂ, ਅਗਰ ਸਾਡੇ ਰੱਬ ਦਾ, ਦੇਖੋ, ਰੱਬ ਦਾ ਦੂਸਰੇ ਨਾਮ ਨੂੰ ਅਸੀਂ, ਰੱਬ ਦਾ ਦੂਸਰਾ ਨਾਮ ਹੀ ਸਾਡਾ ਬਦਨਾਮ ਹੋ ਰਿਹਾ। ਇਹ ਸਾਡੇ ਲਈ ਬਹੁਤ ਹੀ ਦੁਖਦਾਇਕ ਘਟਨਾ ਹੈਗੀ ਆ, because ਕਿਉਂਕਿ ਅਗਰ ਉਹ ਅਸੀਂ ਹਸਪੀਟਲ ਜਿਹੜੇ ਸਾਡੇ ਲਈ ਕੰਮ ਕਰਦੇ ਆ, ਉਹ ਹੀ ਅਗਰ ਸੇਫ ਨਹੀਂ, ਉਹ ਦੁਨੀਆ ਨੂੰ ਕਿੱਦਾਂ ਸੇਫ ਰੱਖਣਗੇ? ਇਸ ਕਰਕੇ ਮੇਰੀ ਸਰਕਾਰ ਦੇ ਅੱਗੇ ਰਿਕਵੈਸਟ ਹੈ ਕਿ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਏ, ਕਿਉਂਕਿ ਅਗਰ ਅਸੀਂ ਹਸਪੀਟਲ ਵਿੱਚ ਸੇਫ ਨਹੀਂ, ਅਸੀਂ ਕਿੱਦਾਂ ਕੰਮ ਕਰਾਂਗੇ? ਅਸੀਂ ਆਪਣੇ ਆਪ ਨੂੰ ਕਿੱਦਾਂ ਸੇਫ ਕਰਾਂਗੇ? ਇਸ ਕਰਕੇ ਮੇਰੀ ਰਿਕਵ- ਸਰਕਾਰ ਅੱਗੇ ਰਿਕਵੈਸਟ ਹੈ ਕਿ ਪਲੀਜ਼ ਉਸ ਬੰਦੇ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਤਾਂ ਕਿ ਜੋ ਅਸੀਂ ਕੰਮ ਕਰੀਏ, ਅਸੀਂ ਬੜਾ ਦਿਲ ਲਗਾ ਕੇ ਕਰ ਕੰਮ ਕਰਨੇ ਵਾਲੇ ਹੋ ਸਕੀਏ, ਕਿਉਂਕਿ ਅਸੀਂ ਐਦਾਂ ਸਾਡੇ ਤੇ ਵੀ ਬਹੁਤ ਪ੍ਰੈਸ਼ਰ ਆ। ਅਗਰ ਡਾਕਟਰ ਨਾ ਹੋਇਆ, ਸਟਾਫ ਨਾ, ਹਰ ਇੱਕ ਜਿਹੜਾ ਹੈਗਾ ਵਾ ਮੈਡੀਕਲ ਲਾਈਨ ਦੇ ਵਿੱਚ, ਉਹ ਕੋਈ ਵੀ ਸੇਫ ਨਹੀਂ ਹੈਗਾ, ਕਿਉਂਕਿ ਮੈਡੀਕਲ ਲਾਈਨ ਇਹੋ ਜਿਹੀ ਲਾਈਨ ਹੈ, ਇਹਨੂੰ ਅਸੀਂ ਬਹੁਤ ਸੇਫ ਲਾਈਨ ਮੰਨਦੇ ਔਰ ਅਸੀਂ ਆਪਣੇ ਬੱਚਿਆਂ ਨੂੰ ਵੀ ਅੱਗੋਂ ਮੈਡੀਕਲ ਲਾਈਨ 'ਚ ਹੀ ਪਾਣਾ ਮੰਗਦੇ ਹਾਂ, because medical line ਬਹੁਤ ਰਿਸਪੈਕਟਫੁਲ ਲਾਈਨ ਸੀਗੀ, ਬਟ ਹੁਣ ਦੇਖ ਕੇ ਲੱਗ ਰਿਹਾ ਹੈ ਕਿ ਇਹ ਇਹ ਲਾਈਨ ਵੀ ਰਿਸਪੈਕਟਫੁਲ ਲਾਈਨ ਨਹੀਂ ਰਹੀ।
ਮੈਂਬਰ ਹਾਂ। ਅੱਜ ਅਸੀਂ ਇੱਕ ਪ੍ਰੋਟੈਸਟ ਦੇ ਤੌਰ ਤੇ ਖੜੇ ਹਾਂ, ਕਿਉਂਕਿ ਜੋ ਕੁਝ ਵੀ ਡਾਕਟਰ ਪ੍ਰਤਿਭਾ ਦੇ ਨਾਲ ਕੈਲਕਟਾ ਦੇ ਵਿੱਚ ਹੋਇਆ ਹੈ, ਉਹ ਬਹੁਤ ਦੁਖਦਾਈ ਹੈ ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਅਕਸਰ ਅਸੀਂ ਵੇਖਦੇ ਆ ਰਹੇ ਹਾਂ ਕਿ ਸਰਕਾਰਾਂ ਇਹਦੇ ਵੱਲ ਕੋਈ ਖਾਸ ਤਵੱਜੋ ਨਹੀਂ ਦੇ ਰਹੀਆਂ ਹੈਗੀਆਂ ਔਰ ਉਹਨਾਂ ਲੋਕਾਂ ਤੇ ਜਿਹੜੇ ਇਸ ਤਰ੍ਹਾਂ ਦੇ ਘਿਨਾਉਣੇ ਕੰਮ ਕਰ ਰਹੇ ਹਨ, ਉਹਨਾਂ ਦੇ ਕੋਈ ਸਖਤੀ ਨਾਲ ਉਹ ਸਜ਼ਾ ਨਹੀਂ ਦੇ ਦਿੱਤੀ ਜਾ ਰਹੀ ਹੈ। ਔਰ ਜੋ ਕੁਝ ਵੀ ਇਸ ਸਮੇਂ ਹੋਇਆ, ਅਸੀਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਉਸ ਬੱਚੇ ਦੀ ਜੋ ਵੀ ਵਾਰਦਾਤ ਹੋਈ ਹੈ, ਜਲਦ ਤੋਂ ਜਲਦ ਉਹਦਾ ਸਿੱਟਾ ਨਿਕਲੇ ਤੇ ਉਸ ਸ਼ਖਸ ਨੂੰ, ਇੱਕ ਜਾਂ ਦੋ ਜਾਂ ਤਿੰਨ, ਜਿੰਨੇ ਵੀ ਲੋਕ ਉਹ 'ਚ ਇਨਵੋਲਵ ਨੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਇਮੀਡੀਏਟਲੀ ਦਿੱਤੀ ਜਾਏ, ਤਾਂ ਕਿ ਬਾਕੀ ਦੇ ਲੋਕਾਂ ਨੂੰ ਜਿਹੜੇ ਇਸ ਤਰੀਕੇ ਨਾਲ ਹਰਕਤਾਂ ਕਰਦੇ ਨੇ, ਉਹਨਾਂ ਵਾਸਤੇ ਵੀ ਇੱਕ ਐਗਜ਼ਾਮਪਲ ਸੈੱਟ ਕੀਤੀ ਜਾਏ। ਬਹੁਤ ਬਹੁਤ ਧੰਨਵਾਦ।